ਲੋਕ ਭੂਤਾਂ ਤੋਂ ਡਰਦੇ ਨੇ, ਪ੍ਰੇਤਾਂ ਤੋਂ ਡਰਦੇ ਨੇ, ਸਨਾਟੇ ਤੋਂ ਡਰਦੇ ਨੇ, ਪਰ ਅਸਲ ਦੇ ਵਿੱਚ ਉਹਨਾਂ ਇਨਸਾਨਾਂ ਤੋਂ ਡਰਨ ਦੀ ਲੋੜ ਹੁੰਦੀ ਹੈ ਜਿਹੜੇ ਭੂਤਾਂ ਤੋਂ ਵੀ ਭੈੜੇ ਹੁੰਦੇ ਨੇ। ਇਹ ਘਟਨਾ ਚੰਡੀਗੜ੍ਹ ਦੇ ਏਅਰਪੋਰਟ ਰੋਡ ਤੇ ਘਟੀ ਹੈ। ਜੇ ਤੁਹਾਡਾ ਦਿਲ ਵੱਡਾ ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ, ਅਦਰਵਾਈਜ਼ ਤੁਸੀਂ ਇੰਸਟਾ ਦੀਆਂ ਰੀਲਾਂ ਦੇਖ ਸਕਦੇ ਹੋ। 32 ਸਾਲ ਦਾ ਦਿਲਜੀਤ ਰੋਜ਼ ਦੀ ਤਰ੍ਹਾਂ ਆਪਣੇ ਆਫਿਸ ਤੋਂ ਫ੍ਰੀ ਹੋ ਕੇ ਆਪਣੇ ਘਰ ਵੱਲ ਜਾਣ ਦੀ ਤਿਆਰੀ ਕਰਦਾ। ਉਹ ਆਪਣਾ ਬੈਗ ਪੈਕ ਕਰਦਾ ਤੇ ਗੱਡੀ ਸਟਾਰਟ ਕਰਦਾ। ਪਤਾ ਨਹੀਂ ਉਸ ਦੇ ਮਨ ਦੇ ਵਿੱਚ ਉਸ ਦਿਨ ਕੀ ਵਿਚਾਰ ਆਉਂਦਾ। ਉਹ ਆਪਣੇ ਦੋਸਤ ਹਰਪ੍ਰੀਤ ਨੂੰ ਫੋਨ ਕਰਦਾ ਹੈ। ਉਹਨੂੰ ਕਹਿੰਦਾ, ਕਾਫੀ ਦਿਨ ਹੋ ਗਏ ਆਪਾਂ ਬੈਠੇ ਨਹੀਂ ਹੈਗੇ, ਆ ਜਾ ਅੱਜ ਕੁਝ ਟਾਈਮ ਬਹਿੰਦੇ ਹਾਂ, ਗੱਲਾਂ ਬਾਤਾਂ ਕਰਦੇ। ਹਰਪ੍ਰੀਤ ਆਪਣੀ ਗੱਡੀ ਚੱਕਦਾ ਤੇ ਦਲਜੀਤ ਦੇ ਕੋਲ ਪਹੁੰਚ ਜਾਂਦਾ। ਦੋਨੋਂ ਸਿਗਨੇਚਰ ਦੀ ਬੋਤਲ ਫੜਦੇ ਨੇ ਤੇ ਗੱਡੀ ਦੇ ਵਿੱਚ ਹੀ ਪੈਗ ਲਾਉਣ ਲੱਗਦੇ ਨੇ। ਗੱਲਾਂ ਕਰਦੇ ਕਰਦੇ ਤੇ ਪੈਗ ਲਾਉਂਦੇ ਲਾਉਂਦੇ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਰਾਤ ਦੇ 9 ਵੱਜ ਜਾਂਦੇ ਨੇ। ਹਰਪ੍ਰੀਤ ਕਹਿੰਦਾ, ਯਾਰ ਮੇਰੀ ਵਾਈਫ ਇਕੱਲੀ ਘਰੇ ਆ, ਮੈਨੂੰ ਇਜਾਜ਼ਤ ਦੇ, ਮੈਂ ਜਾਣਾ। ਇੰਨਾ ਕਹਿ ਕੇ ਹਰਪ੍ਰੀਤ ਆਪਣੀ ਗੱਡੀ ਸਟਾਰਟ ਕਰਦਾ ਤੇ ਆਪਣੇ ਘਰ ਵੱਲ ਨੂੰ ਚੱਲ ਪੈਂਦਾ। ਦਿਲਜੀਤ ਵੀ ਲਾਸਟ ਪੈਗ ਫਿਨਿਸ਼ ਕਰਦਾ ਤੇ ਆਪਣੀ ਗੱਡੀ ਸਟਾਰਟ ਕਰਦਾ। ਉਹ ਹਮੇਸ਼ਾ ਹੋਰ ਰੋਡ ਥਾਣੀ ਦੀ ਜਾਂਦਾ ਹੁੰਦਾ, ਪਰ ਉਸ ਦਿਨ ਉਸ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦੀ ਆ ਕਿ ਉਹ ਗੱਡੀ ਏਅਰਪੋਰਟ ਰੋਡ ਵੱਲ ਮੋੜ ਲੈਂਦਾ ਹੈ। ਸ਼ਰਾਬ ਦਾ ਨਸ਼ਾ ਸਿਖਰ ਤੇ ਹੁੰਦਾ ਤੇ ਦਿਲਜੀਤ ਦੀ ਕਾਰ ਦੇ ਵਿੱਚ FM ਤੇ ਗਾਣੇ ਚੱਲ ਰਹੇ ਹੁੰਦੇ ਨੇ। ਅਚਾਨਕ FM ਤੇ ਗਾਣਾ ਚੇਂਜ ਹੁੰਦਾ, "ਸੂਨੀ ਸੂਨੀ ਰਾਹੋਂ ਪੇ ਕਿਆ ਢੂੰਢੇ ਭਲਾ।" ਉਹ ਗਾਣੇ ਦੇ ਵਿੱਚ ਇੰਨਾ ਖੋ ਜਾਂਦਾ ਕਿ ਅਚਾਨਕ ਉਸ ਦੀ ਨਜ਼ਰ ਇੱਕ ਮੁਟਿਆਰ ਤੇ ਪੈਂਦੀ ਹੈ ਜੋ ਸੜਕ ਤੇ ਖੜ੍ਹੀ ਹੁੰਦੀ ਹੈ। ਉਹ ਮੁਟਿਆਰ ਦਿਲਜੀਤ ਨੂੰ ਹੱਥ ਦਿੰਦੀ ਹੈ। ਕਹਿੰਦੇ ਹੁੰਦੇ ਨੇ, ਜਦੋਂ ਬੰਦੇ ਨੂੰ ਸ਼ਰਾਬ ਦਾ ਨਸ਼ਾ ਹੋਵੇ ਤਾਂ ਉਹ ਸ਼ਰਾਬ ਲੈਣਾ ਵੀ ਪਸੰਦ ਕਰਦਾ ਹੈ। ਦਿਲਜੀਤ ਗੱਡੀ ਰੋਕ ਲੈਂਦਾ। ਉਹ ਸ਼ੀਸ਼ਾ ਡਾਊਨ ਕਰਦਾ ਹੈ ਅਤੇ ਉਸ ਮੁਟਿਆਰ ਨੂੰ ਬੁਲਾਉਂਦਾ ਹੈ। ਉਹ ਮੁਟਿਆਰ ਬਿਨਾਂ ਦੇਰੀ ਕੀਤੇ ਹੋਏ ਕਹਿੰਦੀ ਆ, 500 ਰੁਪਏ। ਦਿਲਜੀਤ ਭਾਵੇਂ ਵਿਆਹਿਆ ਹੋਇਆ ਸੀ, ਉਹ ਬਿਨਾਂ ਕੁਝ ਸੋਚੇ ਸਮਝੇ ਘਰ ਬੈਠੀ ਆਪਣੀ ਪਤਨੀ ਜੋ ਉਸ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ, ਉਸ ਨੂੰ ਭੁਲਾ ਕੇ ਗੱਡੀ 'ਚੋਂ ਉਤਰ ਜਾਂਦਾ ਹੈ। ਹਿਊਮਨ ਨੇਚਰ ਦੇ ਅਕੋਰਡਿੰਗ ਜਦੋਂ ਬੰਦਾ ਨਸ਼ੇ ਵਿੱਚ ਹੁੰਦਾ ਹੈ ਤਾਂ ਉਹ ਪੂਰੀ ਇਹਤਿਆਤ ਰੱਖਦਾ ਹੈ ਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। ਉਹ ਗੱਡੀ ਨੂੰ ਲੌਕ ਕਰਦਾ ਹੈ ਤੇ ਉਸ ਮੁਟਿਆਰ ਦੇ ਪਿੱਛੇ ਚੱਲ ਪੈਂਦਾ ਹੈ। ਉਹ ਮੁਟਿਆਰ ਉਸ ਨੂੰ ਇੱਕ ਟੈਂਟ ਕੋਲ ਲੈ ਜਾਂਦੀ ਹੈ, ਜਿੱਥੇ ਸੜਕ ਤੇ ਚੱਲਦੀਆਂ ਹੋਈਆਂ ਕਾਰਾਂ ਦੇ ਹਾਰਨਾਂ ਦੀ ਆਵਾਜ਼ ਘੱਟ ਹੋ ਜਾਂਦੀ ਹੈ। ਟੈਂਟ ਦੇ ਕੋਲ ਇੰਟੀਮੇਸ਼ਨ ਮਟੀਰੀਅਲ ਪਿਆ ਹੁੰਦਾ ਹੈ। ਟੈਂਟ ਦੇ ਕੋਲ ਕੁਝ ਯੂਜ਼ਡ ਕੰਡੋਮਸ ਪਏ ਹੁੰਦੇ ਹਨ। ਟੈਂਟ ਦੇ ਕੋਲੋਂ ਤਿੰਨ ਔਰਤਾਂ ਹੋਰ ਨਿਕਲ ਆਉਂਦੀਆਂ ਹਨ। ਇਹ ਦੇਖ ਕੇ ਦਿਲਜੀਤ ਥੋੜ੍ਹਾ ਘਬਰਾ ਜਾਂਦਾ ਹੈ। ਉਹ ਮੁਟਿਆਰ ਦਿਲਜੀਤ ਨੂੰ ਟੈਂਟ ਦੇ ਅੰਦਰ ਜਾਣ ਲਈ ਕਹਿੰਦੀ ਹੈ। ਦਿਲਜੀਤ ਟੈਂਟ ਦੇ ਅੰਦਰ ਜਾਣ ਤੋਂ ਮਨਾ ਕਰ ਦਿੰਦਾ ਹੈ। ਉਹ ਮੁਟਿਆਰ ਉਸ ਨੂੰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕਰਦੀ ਹੈ।
ਪਰ ਦਲਜੀਤ ਕਹਿੰਦਾ ਹੈ, ਮੈਂ ਤੈਨੂੰ ਪੈਸੇ ਦਿੰਦਾ, ਪਰ ਮੈਂ ਇਹ ਕੰਮ ਨਹੀਂ ਕਰਦਾ। ਉਹ ਮੁਟਿਆਰ ਉਸ ਨਾਲ ਧੱਕਾ ਕਰਦੀ ਹੈ, ਉਸ ਨੂੰ ਅੰਦਰ ਖਿੱਚ ਕੇ ਲਿਜਾਂਦੀ ਹੈ, ਪਰ ਦਲਜੀਤ ਉੱਥੇ ਹੀ 500 ਰੁਪਇਆ ਥੱਲੇ ਸਿੱਟ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਉਹ ਮੁਟਿਆਰ ਫਿਰ ਉਸ ਦੇ ਮਗਰ ਭੱਜਦੀ ਹੈ, ਪਰ ਦਲਜੀਤ ਉਸ ਤੋਂ ਛੁਡਾ ਕੇ ਆਪਣੀ ਗੱਡੀ ਕੋਲ ਪਹੁੰਚ ਜਾਂਦਾ ਹੈ। ਘਬਰਾਇਆ ਹੋਇਆ ਦਲਜੀਤ ਫਟਾਫਟ ਆਪਣੀ ਗੱਡੀ ਸਟਾਰਟ ਕਰਦਾ ਹੈ ਤੇ ਗੱਡੀ 100 ਦੀ ਸਪੀਡ ਤੇ ਭਜਾ ਕੇ ਆਪਣੇ ਘਰ ਦੇ ਕੋਲ ਬਣੇ ਹੋਏ ਪਾਰਕ ਦੇ ਵਿੱਚ ਗੱਡੀ ਪਾਰਕ ਕਰਦਾ ਹੈ। ਗੱਡੀ ਪਾਰਕ ਕਰਨ ਤੋਂ ਬਾਅਦ ਉਹ ਗੱਡੀ ਦੇ ਵਿੱਚੋਂ ਲੈਪਟਾਪ ਵਾਲਾ ਬੈਗ ਕੱਢਦਾ ਹੈ। ਗੱਡੀ ਵਿੱਚ ਬੈਗ ਤਾਂ ਸੀ, ਪਰ ਬੈਗ ਦੇ ਵਿੱਚ ਲੈਪਟਾਪ ਨਹੀਂ ਸੀ। ਦਲਜੀਤ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਉਸ ਲੈਪਟਾਪ ਦੇ ਵਿੱਚ ਆਫਿਸ ਦਾ ਇੰਪੋਰਟੈਂਟ ਡਾਟਾ ਅਤੇ ਉਸ ਦੀ ਵਾਈਫ ਦੇ ਪ੍ਰਾਈਵੇਟ ਪਲਾਂ ਦੀਆਂ ਵੀਡੀਓ ਸਨ। ਦਲਜੀਤ ਭਾਰੇ ਪੈਰਾਂ ਨਾਲ ਲਿਫਟ ਦੇ ਵਿੱਚ ਚੜ੍ਹਦਾ ਹੈ ਅਤੇ ਆਪਣੇ ਫਲੈਟ ਤੇ ਪਹੁੰਚ ਜਾਂਦਾ ਹੈ। ਡੋਰ ਬੈਲ ਵਜਾਉਂਦਾ ਹੈ। ਉਸ ਦੀ ਵਾਈਫ ਦਰਵਾਜ਼ਾ ਖੋਲ੍ਹਦੀ ਹੈ ਅਤੇ ਉਸ ਨੂੰ ਸਮਾਈਲ ਦਿੰਦੀ ਹੈ। ਦਲਜੀਤ ਫੇਕ ਸਮਾਈਲ ਦੇ ਕੇ ਆਪਣੇ ਬੈੱਡ ਤੇ ਚਲਾ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਰੋਟੀ ਨਹੀਂ ਖਾਣੀ, ਮੈਂ ਬਾਹਰੋਂ ਰੋਟੀ ਖਾ ਕੇ ਆਇਆ ਹਾਂ। ਦਲਜੀਤ ਸਾਰੀ ਰਾਤ ਲੈਪਟਾਪ ਬਾਰੇ ਹੀ ਸੋਚਦਾ ਰਹਿੰਦਾ ਹੈ, ਉਸ ਨੂੰ ਨੀਂਦ ਨਹੀਂ ਆਉਂਦੀ। ਅਗਲਾ ਦਿਨ ਚੜ੍ਹਦਾ ਹੈ, ਸਵੇਰ ਹੁੰਦੀ ਹੈ। ਦਲਜੀਤ ਆਫਿਸ ਦੇ ਵਿੱਚੋਂ ਛੁੱਟੀ ਲੈਂਦਾ ਹੈ ਅਤੇ ਆਪਣਾ ਮੋਟਰਸਾਈਕਲ ਚੱਕ ਕੇ ਉਸੇ ਏਅਰਪੋਰਟ ਰੋਡ ਵੱਲ ਨੂੰ ਚੱਲ ਪੈਂਦਾ ਹੈ। ਉਹ ਬਾਈਕ ਲੈ ਕੇ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੇ ਉਸਨੇ ਕੱਲ੍ਹ ਗੱਡੀ ਰੋਕੀ ਸੀ। ਉਹ ਗੱਡੀ ਰੋਕ ਕੇ ਸੜਕ ਤੋਂ ਥੋੜ੍ਹਾ ਦੂਰ ਜਾਂਦਾ ਹੈ। ਉੱਥੇ ਦੇਖਦਾ ਹੈ ਕਿ ਉੱਥੇ ਤਿੰਨ ਉਹੀ ਔਰਤਾਂ ਸਨ ਜੋ ਉਸਨੂੰ ਟੈਂਟ ਦੀ ਬੈਕ ਸਾਈਡ ਮਿਲੀਆਂ ਸਨ, ਪਰ ਦਲਜੀਤ ਨੂੰ ਉਹ ਮੁਟਿਆਰ ਕਿਤੇ ਨਹੀਂ ਦਿਖਦੀ। ਦਲਜੀਤ ਉਹਨਾਂ ਔਰਤਾਂ ਨੂੰ ਉਸ ਮੁਟਿਆਰ ਬਾਰੇ ਪੁੱਛਦਾ ਹੈ। ਉਹ ਮੁਟਿਆਰ ਉਸ ਨੂੰ ਉਸ ਟੈਂਟ ਵੱਲ ਜਾਣ ਲਈ ਕਹਿੰਦੀਆਂ ਹਨ। ਦਲਜੀਤ ਉਸ ਟੈਂਟ ਵੱਲ ਚਲਾ ਜਾਂਦਾ ਹੈ। ਉੱਥੇ ਉਸ ਨੂੰ ਕੋਈ ਮੁਟਿਆਰ ਨਹੀਂ ਮਿਲਦੀ। ਉਹ ਟੈਂਟ ਦੇ ਅੰਦਰ ਜਾ ਕੇ ਦੇਖਦਾ ਹੈ ਤਾਂ ਉੱਥੇ ਚਾਰ ਮੁੰਡੇ ਬੈਠੇ ਹੁੰਦੇ ਹਨ। ਦਲਜੀਤ ਨੂੰ ਦੇਖ ਕੇ ਉਹ ਹੱਸਣ ਲੱਗਦੇ ਹਨ। ਉਹ ਕਹਿੰਦੇ ਨੇ ਕਿ ਜੋ ਤੂੰ ਲੱਭ ਰਿਹਾ, ਉਹ ਸਾਡੇ ਕੋਲ ਹੈ। ਦਲਜੀਤ ਉਹਨਾਂ ਨੂੰ ਕਹਿੰਦਾ ਹੈ ਕਿ 10,000 ਰੁਪਏ ਲੈ ਲਓ, ਮੇਰਾ ਲੈਪਟਾਪ ਦੇ ਦਿਓ। ਉਹ ਮੁੰਡੇ ਫਿਰ ਹੱਸਣ ਲੱਗਦੇ ਹਨ। ਦਲਜੀਤ ਉਹਨਾਂ ਨੂੰ ਕਹਿੰਦਾ ਹੈ ਕਿ ਇੱਕ ਸੈਕਿੰਡ ਹੈਂਡ ਲੈਪਟਾਪ ਦੀ ਕੀਮਤ ਇੰਨੀ ਹੀ ਹੁੰਦੀ ਹੈ। ਉਹ ਮੁੰਡੇ ਕਹਿੰਦੇ ਨੇ ਕਿ ਕੀਮਤ ਲੈਪਟਾਪ ਦੀ ਨਹੀਂ ਹੁੰਦੀ, ਕੀਮਤ ਲੈਪਟਾਪ ਵਿਚਲੇ ਡਾਟੇ ਦੀ ਹੁੰਦੀ ਹੈ। ਦਲਜੀਤ ਦਾ ਮੱਥਾ ਚਕਰਾ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਉਸ ਦਾ ਡਾਟਾ ਚੋਰੀ ਹੋ ਚੁੱਕਿਆ ਹੈ। ਉਸ ਦੀ ਵਾਈਫ ਦੀਆਂ ਵੀਡੀਓਜ਼ ਵੀ ਉਹਨਾਂ ਮੁੰਡਿਆਂ ਕੋਲ ਜਾ ਚੁੱਕੀਆਂ ਹਨ। ਦਲਜੀਤ ਉਹਨਾਂ ਦੀਆਂ ਮਿੰਨਤਾਂ ਕਰਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ 20,000 ਲੈ ਲਓ, ਮੈਨੂੰ ਮੇਰਾ ਲੈਪਟਾਪ ਦੇ ਦਿਓ। ਉਹ ਮੁੰਡੇ ਉਸ ਤੇ ਫਿਰ ਹੱਸਣ ਲੱਗਦੇ ਹਨ। ਦਲਜੀਤ ਨੂੰ ਗੁੱਸਾ ਆ ਜਾਂਦਾ ਹੈ, ਉਹਨਾਂ ਨੂੰ ਇੱਕ ਗਾਲ ਕੱਢਦਾ ਹੈ। ਉਹ ਮੁੰਡੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਹਨ ਅਤੇ ਉਸ ਨੂੰ ਬੰਨ੍ਹ ਕੇ ਇੱਕ ਸੁੰਨਸਾਨ ਜਗ੍ਹਾ ਤੇ ਫਾਰਮ ਹਾਊਸ ਦੇ ਵਿੱਚ ਲੈ ਜਾਂਦੇ ਹਨ। ਦਲਜੀਤ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਹੁਣ ਬੁਰੀ ਤਰ੍ਹਾਂ ਫਸ ਚੁੱਕਿਆ ਹੈ। ਉਹ ਮੁੰਡੇ ਉਸ ਨੂੰ ਸੁੰਨਸਾਨ ਜਗ੍ਹਾ ਦੇ ਉੱਤੇ ਉਸ ਫਾਰਮ ਹਾਊਸ ਦੇ ਇੱਕ ਪਿੱਲਰ ਨਾਲ ਬੰਨ੍ਹ ਦਿੰਦੇ ਹਨ।
ਦਲਜੀਤ ਦੀਆਂ ਚੀਕਾਂ ਦੀ ਆਵਾਜ਼ ਦੂਰ-ਦੂਰ ਤੱਕ ਕਿਸੇ ਨੂੰ ਸੁਣਾਈ ਨਹੀਂ ਦਿੰਦੀ। ਉਹ ਮੁੰਡੇ ਉਸ ਨੂੰ ਬੁਰੀ ਤਰ੍ਹਾਂ ਟੌਰਚਰ ਕਰਦੇ ਹਨ। ਦਲਜੀਤ ਦੇ ਫੋਨ ਤੋਂ ਉਹ ਆਨਲਾਈਨ ਟ੍ਰਾਂਜੈਕਸ਼ਨਾਂ ਕਰਕੇ ਸਾਰੇ ਦੇ ਸਾਰੇ ਅਕਾਊਂਟ ਖਾਲੀ ਕਰ ਦਿੰਦੇ ਹਨ। ਦਲਜੀਤ ਦੇ ਕ੍ਰੈਡਿਟ ਕਾਰਡ ਦੇ ਵਿੱਚੋਂ ਵੀ ਪੈਸੇ ਕਢਵਾ ਲਏ ਜਾਂਦੇ ਹਨ। ਦਲਜੀਤ ਨੂੰ ਹੁਣ ਲੈਪਟਾਪ ਦਾ ਫਿਕਰ ਮੁੱਕ ਜਾਂਦਾ ਹੈ। ਉਸ ਨੂੰ ਫਿਕਰ ਹੁਣ ਆਪਣੇ ਜਾਨ ਦਾ ਪੈ ਜਾਂਦਾ ਹੈ। ਉਸ ਨੂੰ ਉਹ ਮੁੰਡੇ ਜਿਉਂਦਾ ਛੱਡਣਗੇ ਜਾਂ ਉਸ ਨੂੰ ਮਾਰ ਦੇਣਗੇ। ਉਸ ਤੋਂ ਬਾਅਦ ਇੱਕ ਕੁੜੀ ਨੂੰ ਬੁਲਾਇਆ ਜਾਂਦਾ ਹੈ। ਉਸ ਦੀ ਅਤੇ ਦਲਜੀਤ ਦੀ ਇੱਕ ਕਲਿੱਪ ਬਣਾ ਲਈ ਜਾਂਦੀ ਹੈ। ਰਾਤ ਦੇ 10 ਵੱਜਦੇ ਹਨ। ਉਹ ਮੁੰਡੇ ਦਲਜੀਤ ਨੂੰ ਖੋਹਦੇ ਹਨ ਅਤੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਉਸੇ ਮੋਟਰਸਾਈਕਲ ਵਾਲੀ ਜਗ੍ਹਾ ਦੇ ਉੱਤੇ ਛੱਡ ਦਿੰਦੇ ਹਨ। ਦਲਜੀਤ ਨੂੰ ਉਸਦੇ ਮੋਟਰਸਾਈਕਲ ਕੋਲੇ ਛੱਡ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਦਲਜੀਤ ਨੂੰ ਉਹ ਮੁੰਡੇ ਕਹਿੰਦੇ ਹਨ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਅਸੀਂ ਇਹ ਵੀਡੀਓ ਹੁਣੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਾਂਗੇ ਜੋ ਹੁਣੇ ਸ਼ੂਟ ਕੀਤੀ ਹੈ, ਅਤੇ ਪਲੱਸ ਉਹ ਵੀਡੀਓ ਵੀ ਜਿਹੜੀ ਤੇਰੇ ਲੈਪਟਾਪ ਦੇ ਵਿੱਚੋਂ ਮਿਲੀ ਹੈ। ਦਲਜੀਤ ਉੱਥੋਂ ਮੋਟਰਸਾਈਕਲ ਚੱਕਦਾ ਹੈ ਅਤੇ ਆਪਣੇ ਫਲੈਟ ਦੇ ਵਿੱਚ ਪਹੁੰਚਦਾ ਹੈ। ਘਰਵਾਲੀ ਨੂੰ ਕਹਿੰਦਾ ਹੈ ਕਿ ਮੇਰਾ ਐਕਸੀਡੈਂਟ ਹੋ ਗਿਆ ਹੈ। ਉਸ ਦੀ ਘਰਵਾਲੀ ਉਸ ਨੂੰ ਪੁਲਿਸ ਕੋਲ ਜਾਣ ਲਈ ਕਹਿੰਦੀ ਹੈ, ਪਰ ਦਲਜੀਤ ਮਨ੍ਹਾ ਕਰ ਦਿੰਦਾ ਹੈ। ਅਗਲੇ ਦਿਨ ਦਲਜੀਤ ਆਫਿਸ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੇਰਾ ਲੈਪਟਾਪ ਗੁੰਮ ਹੋ ਗਿਆ ਹੈ। ਆਫਿਸ ਵਾਲੇ ਦਲਜੀਤ ਨੂੰ ਗੁਆਚੇ ਹੋਏ ਲੈਪਟਾਪ ਦੀ FIR ਦਰਜ ਕਰਾਉਣ ਲਈ ਕਹਿੰਦੇ ਹਨ। ਦਲਜੀਤ ਮਨ੍ਹਾ ਕਰ ਦਿੰਦਾ ਹੈ। ਦਲਜੀਤ ਸ਼ਾਮ ਨੂੰ ਘਰੇ ਆਉਂਦਾ ਹੈ, ਆਪਣਾ ਸਾਰਾ ਸਮਾਨ ਪੈਕ ਕਰਦਾ ਹੈ ਅਤੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਚੰਡੀਗੜ੍ਹ ਹੁਣ ਜੌਬ ਨਹੀਂ ਕਰਨੀ। ਦਲਜੀਤ ਨੇ ਹੁਣ ਨੌਕਰੀ ਛੱਡ ਦਿੱਤੀ ਹੈ। ਦਲਜੀਤ ਨੇ ਚੰਡੀਗੜ੍ਹ ਵੀ ਛੱਡ ਦਿੱਤਾ ਹੈ। ਦਲਜੀਤ ਹੁਣ ਮਾਨਸਾ ਜ਼ਿਲ੍ਹੇ ਦੇ ਵਿੱਚ ਆ ਕੇ ਆਪਣੇ ਪਿਓ ਨਾਲ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦਾ ਹੈ। ਪਰ ਦਲਜੀਤ ਨੂੰ ਹੁਣ ਵੀ ਡਰ ਹੈ ਕਿਤੇ ਲੈਪਟਾਪ ਵਾਲੀ ਵੀਡੀਓ ਵਾਇਰਲ ਨਾ ਹੋ ਜਾਵੇ। ਇਹ ਘਟਨਾ 2023 ਦੀ ਹੈ। ਜੇ ਕੋਈ ਤੁਹਾਡਾ ਦੋਸਤ ਵੀ ਨਵੇਂ-ਨਵੇਂ ਰੋਡਾਂ ਤੇ ਸਫ਼ਰ ਕਰਨ ਦਾ ਸ਼ੌਕੀਨ ਹੈ ਤਾਂ ਇਸ ਕਹਾਣੀ ਨੂੰ ਆਪਣੇ ਉਸ ਦੋਸਤ ਨਾਲ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।